ਦੋਸਤੋ, ਇਸ ਦੁਸਹਿਰੇ ਵਾਲੇ ਦਿਨ ਘਰ ਵਿੱਚ ਇਸ ਥਾਂ ਤੇ 3 ਲੌਂਗ ਸੁੱਟ ਦਿਓ। ਮਾਤਾ ਦੁਰਗਾ ਜੀ ਦੇ ਅਸੀਸ ਨਾਲ ਤੁਹਾਡੇ ਜੀਵਨ ਦੇ ਹਰ ਦੁੱਖ ਕਸ਼ਟ ਤੋਂ ਤੁਰੰਤ ਹੀ ਮੁਕਤੀ ਮਿਲ ਜਾਵੇਗੀ। ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ ਹੋਵੇਗੀ ਅਤੇ ਦੋਸਤੋ, ਤੁਹਾਡਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ। ਤੁਸੀਂ ਕਰੋੜਪਤੀ ਬਣ ਜਾਓਗੇ, ਕਿਉਂਕਿ ਦੋਸਤੋ, ਇਸ ਵਾਰ ਇਸ ਦੁਸਹਿਰੇ ਵਾਲੇ ਦਿਨ ਬਹੁਤ ਸਾਰੇ ਦੁਰਲੱਭ ਯੋਗ ਬਣ ਰਹੇ ਹਨ, ਜੋ ਕਈ ਸਾਲਾਂ ਬਾਅਦ ਆਇਆ ਹੈ। ਇਸ ਲਈ ਦੋਸਤੋ, ਇਹ ਦੁਸਹਿਰੇ ਵਾਲਾ ਦਿਨ ਤੁਹਾਡੇ ਲਈ ਬਹੁਤ ਹੀ ਖਾਸ ਮਹੱਤਵ ਰੱਖਦਾ ਹੈ। ਇਸ ਦਿਨ ਇਹ ਕੀਤਾ ਗਿਆ ਛੋਟਾ ਉਪਾਅ ਤੁਹਾਡੇ ਜੀਵਨ ਲਈ ਬਹੁਤ ਹੀ ਕਾਰਗਰ ਸਾਬਤ ਹੋ ਸਕਦਾ ਹੈ, ਤੁਹਾਨੂੰ ਖੁਸ਼ੀਆਂ ਦੇ ਸਕਦਾ ਹੈ। ਤੁਸੀਂ ਕਿੰਨੇ ਵੀ ਗਰੀਬ ਹੋਵੋ, ਭਾਵੇਂ ਤੁਹਾਡੇ ਕੋਲ 1 ਰੁਪਈਆ ਵੀ ਨਾ ਹੋਵੇ, ਇਸ ਦੁਸਹਿਰੇ ਵਾਲੇ ਦਿਨ ਇਹ ਕੀਤਾ ਗਿਆ ਉਪਾਅ ਤੁਹਾਡੇ ਲਈ ਕਰੋੜਾਂ ਦਾ ਮਾਲਕ ਹੋ ਸਕਦਾ ਹੈ। ਇਸ ਦਿਨ ਤੁਸੀਂ ਪੈਸੇ ਵਿੱਚ ਖੇਡ ਸਕਦੇ ਹੋ ਤੇ ਤੁਹਾਡੀ ਜ਼ਿੰਦਗੀ ਹਮੇਸ਼ਾ ਦੇ ਲਈ ਬਦਲ ਸਕਦੀ ਹੈ। ਤਾਂ ਦੋਸਤੋ, ਇਹ ਤੁਹਾਨੂੰ ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਕਿਹੜੇ ਟਾਈਮ ਕਰਨਾ ਹੈ ਉਸ ਦਿਨ, ਮੈਂ ਇਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗਾ। ਪਰ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ, ਤਾਂ ਜੋ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ। ਤਾਂ ਚਲੋ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਚੱਲਦੇ ਹਾਂ ਉਸ ਵੀਡੀਓ ਦੇ ਵਿੱਚ। ਦੋਸਤੋ, ਇਹ ਦੁਸਹਿਰੇ ਦਾ ਦਿਨ ਬਹੁਤ ਹੀ ਖਾਸ ਹੋਣ ਵਾਲਾ ਹੈ। ਇਸ ਦੁਸਹਿਰੇ ਤੇ ਕੀਤਾ ਗਿਆ ਉਪਾਅ ਤੁਹਾਡੇ ਲਈ ਬਿਹਤਰ ਹੋਵੇਗਾ। ਕਈ ਵਾਰ ਵੱਡੇ ਵੱਡੇ ਪੂਜਾ ਪਾਠ ਅਤੇ ਅਨੁਸ਼ਠਾਨ ਨਾਲ ਵੀ ਜੋ ਮਨੋਕਾਮਨਾ ਪੂਰੀ ਨਹੀਂ ਹੁੰਦੀ, ਉਹ ਇਸ ਦੁਸਹਿਰੇ ਵਾਲੇ ਦਿਨ ਕਿਸੇ ਵੀ ਦਿਨ ਇੱਕ ਛੋਟੇ ਜਿਹੇ ਉਪਾਅ ਨਾਲ ਪੂਰੀ ਹੋ ਜਾਂਦੀ ਹੈ। ਉਹ ਇਸ ਦੁਸਹਿਰੇ ਵਾਲੇ ਦਿਨ ਕਿਸੇ ਵੀ ਦਿਨ ਇੱਕ ਛੋਟੇ ਜਿਹੇ ਉਪਾਅ ਨਾਲ ਪੂਰੀ ਹੋ ਸਕਦੀ ਹੈ। ਬਹੁਤ ਸਾਰੇ ਲੋਕਾਂ ਨੇ ਪਿਛਲੇ ਸਾਲ ਇਸ ਉਪਾਅ ਨੂੰ ਕੀਤਾ ਵੀ ਸੀ ਅਤੇ ਉਹਨਾਂ ਨੂੰ ਇਸ ਉਪਾਅ ਦਾ ਬਹੁਤ ਹੀ ਵੱਡਾ ਫਲ ਪ੍ਰਾਪਤ ਹੋਇਆ ਸੀ। ਤੇ ਜੇਕਰ ਤੁਸੀਂ ਵੀ ਇਸ ਦੁਸਹਿਰੇ ਦਾ ਫਲ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਵੋ ਤੇ ਸੁਣ ਲਵੋ। ਪਰ ਇੱਕ ਗੱਲ ਹੋਰ, ਇਸ ਵੀਡੀਓ ਨੂੰ ਸਕਿਪ ਕਰਕੇ ਨਾ ਵੇਖਣਾ, ਪੂਰੀ ਵੀਡੀਓ ਸ਼ੁਰੂ ਤੋਂ ਐਂਡ ਤੱਕ ਹੀ ਜ਼ਰੂਰ ਵੇਖਣਾ, ਫਿਰ ਹੀ ਤੁਹਾਨੂੰ ਇਸ ਵੀਡੀਓ ਦੀ ਸਮਝ ਲੱਗੇਗੀ।
ਤੇ ਤੁਹਾਨੂੰ ਇਸ ਉਪਾਅ ਦਾ ਫਲ ਤਾਂ ਹੀ ਪ੍ਰਾਪਤ ਹੋਵੇਗਾ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਵਿੱਚ ਚਾਹੇ ਕਿਸੇ ਵੀ ਤਰ੍ਹਾਂ ਦਾ ਦੁੱਖ ਜਾਂ ਸਮੱਸਿਆ ਚੱਲ ਰਹੀ ਹੋਵੇ, ਤੁਹਾਨੂੰ ਉਸ ਦਾ ਕਾਰਨ ਵੀ ਪਤਾ ਨਾ ਹੋਵੇ, ਇਹ ਸਮੱਸਿਆ ਕਿਸ ਕਾਰਨ ਚੱਲ ਰਹੀ ਹੈ। ਇਸ ਦਾ ਕਾਰਨ ਕੁਝ ਵੀ ਹੋ ਸਕਦਾ ਹੈ, ਜਿਵੇਂ ਗ੍ਰਹਿ ਦੋਸ਼ ਹੋ ਸਕਦਾ ਹੈ, ਮੰਗਲ ਦੋਸ਼ ਹੋ ਸਕਦਾ ਹੈ ਜਾਂ ਹੋਰ ਕੋਈ ਵੀ ਦੋਸ਼ ਹੋ ਸਕਦਾ ਹੈ। ਪਰ ਤੁਹਾਨੂੰ ਇਸ ਉਪਾਅ ਨੂੰ ਕਰਨ ਲਈ ਆਪਣੇ ਦੋਸ਼ ਦਾ ਪਤਾ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈ। ਇਸ ਦੁਸਹਿਰੇ ਵਾਲੇ ਦਿਨ ਤੁਸੀਂ 3 ਲੌਂਗ ਵਾਲਾ ਉਪਾਅ ਜ਼ਰੂਰ ਕਰਨਾ। ਜੇਕਰ ਤੁਸੀਂ ਆਪਣੀ ਕਿਸਮਤ ਨੂੰ ਬਦਲਣਾ ਚਾਹੁੰਦੇ ਹੋ ਤੇ ਹਮੇਸ਼ਾ ਲਈ ਗਰੀਬੀ ਚੋਂ ਨਿਕਲਣਾ ਚਾਹੁੰਦੇ ਹੋ, ਤਾਂ ਦੋਸਤੋ ਹੁਣ ਅਸੀਂ ਸਮਝਦੇ ਹਾਂ ਇਸ ਉਪਾਅ ਨੂੰ ਕਰਨ ਦਾ ਸਮਾਂ ਕੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਸਮਝਦੇ ਹਾਂ ਇਹ 3 ਲੌਂਗ ਵਾਲਾ ਉਪਾਅ ਕੌਣ ਕਰ ਸਕਦਾ ਹੈ। ਸਿੱਧੀ ਜੀ ਗੱਲ ਇਹ ਹੈ, ਇਹ ਉਪਾਅ ਮਨੋਕਾਮਨਾ ਪੂਰੀ ਕਰਨ ਲਈ, ਜੀਵਨ ਦੇ ਦੁੱਖ ਕਸ਼ਟ ਦੂਰ ਕਰਨ ਜਾਂ ਕੋਈ ਵੱਡਾ ਕੰਮ ਜੋ ਪੂਰਾ ਨਹੀਂ ਹੋ ਰਿਹਾ ਉਸ ਲਈ ਕੀਤਾ ਜਾ ਸਕਦਾ ਹੈ, ਜਾਂ ਤੁਸੀਂ ਆਪਣੇ ਕਿਸੇ ਮਨੋਕਾਮਨਾ ਲਈ ਪੂਰੀ ਕਰਨ ਲਈ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਉਹ ਵਿਅਕਤੀ ਕਰ ਸਕਦਾ ਹੈ ਜਿਸ ਨੂੰ ਮਾਤਾ ਲਕਸ਼ਮੀ ਤੋਂ ਕੋਈ ਵੀ ਮਨੋਕਾਮਨਾ ਪੂਰੀ ਕਰਵਾਉਣੀ ਹੋਵੇ। ਜੇਕਰ ਕੋਈ ਮਾਤਾਵਾਂ ਜਾਂ ਭੈਣਾਂ ਘਰ ਦੀ ਸੁੱਖ ਸ਼ਾਂਤੀ ਅਤੇ ਧਨ ਸੰਪਤੀ ਵਧਾਉਣ ਲਈ ਇਹ ਉਪਾਅ ਕਰਨਾ ਚਾਹੁੰਦੀਆਂ ਹਨ, ਤਾਂ ਘਰ ਦੀਆਂ ਵੱਡੀਆਂ ਮਾਤਾਵਾਂ ਜਾਂ ਭੈਣਾਂ ਇਸ ਨੂੰ ਵਿਸ਼ੇਸ਼ ਰੂਪ ਨਾਲ ਕਰ ਸਕਦੀਆਂ ਹਨ, ਕਿਉਂਕਿ ਮਾਤਾ ਭੈਣਾਂ ਵਿੱਚ ਲਕਸ਼ਮੀ ਮਾਤਾ ਪ੍ਰਵੇਸ਼ ਕਰਦੀ ਹੈ ਤੇ ਉਹਨਾਂ ਦਾ ਫਲ ਬਹੁਤ ਹੀ ਵੱਡਾ ਹੋ ਕੇ ਮਿਲਦਾ ਹੈ। ਪਰ ਘਰ ਵਿੱਚ ਇਸ ਉਪਾਅ ਨੂੰ ਕੋਈ ਵਿਅਕਤੀ ਵੀ ਕਰ ਸਕਦਾ ਹੈ ਜਿਸ ਨੇ ਕੋਈ ਵੀ ਮਨੋਕਾਮਨਾ ਪੂਰੀ ਕਰਵਾਉਣੀ ਹੋਵੇ, ਭਾਵੇਂ ਉਹ ਧਨ ਦੌਲਤ ਦੀ ਹੋਵੇ, ਭਾਵੇਂ ਕਿਸੇ ਤਰ੍ਹਾਂ ਦੀ ਕੁਝ ਵੀ ਹੋਵੇ। ਬਸ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਚੰਗੀ ਤਰ੍ਹਾਂ ਸਮਝ ਲੈਣਾ ਹੈ। ਇਹ ਇੰਨਾ ਸਰਲ ਉਪਾਅ ਹੈ ਕਿ ਬੱਚਾ ਵੀ ਇਸ ਉਪਾਅ ਨੂੰ ਕਰ ਸਕਦਾ ਹੈ, ਕਿਉਂਕਿ ਦੁਸਹਿਰੇ ਵਾਲੇ ਦਿਨ ਮਾਤਾ ਲਕਸ਼ਮੀ ਬਹੁਤ ਪ੍ਰਸੰਨ ਹੁੰਦੀ ਹੈ। ਉਸ ਦਿਨ ਛੋਟਾ ਜਿਹਾ ਕੀਤਾ ਉਪਾਅ ਤੁਹਾਡੇ ਲਈ ਧੰਨ ਧਾਨ ਸਾਬਤ ਹੋ ਸਕਦਾ ਹੈ ਤੇ ਮਾਤਾ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹਿ ਸਕਦੀ ਹੈ। ਹੁਣ ਆਓ ਸਮਝਦੇ ਹਾਂ ਇਹ 3 ਲੌਂਗ ਵਾਲੇ ਉਪਾਅ ਨੂੰ ਕਿਵੇਂ ਕਰਨਾ ਹੈ, ਇਸ ਦਾ ਸਮਾਂ ਕੀ ਹੈ। ਦੁਸਹਿਰੇ ਵਾਲੇ ਦਿਨ ਇਸ ਉਪਾਅ ਨੂੰ ਮੁੱਖ ਰੂਪ ਵਿੱਚ ਰੱਖਦੇ ਹੋਏ ਆਪਾਂ ਇਹ ਉਪਾਅ ਸ਼ਾਮ ਦੇ ਸਮੇਂ ਪ੍ਰਦੋਸ਼ ਕਾਲ ਵਿੱਚ ਕਰਨਾ ਹੈ। ਹੁਣ ਕਈ ਲੋਕਾਂ ਦੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਪ੍ਰਦੋਸ਼ ਕਾਲ ਦਾ ਸਮਾਂ ਕਦੋਂ ਹੁੰਦਾ ਹੈ, ਇਹ ਸਮਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਹੁੰਦਾ ਹੈ।
ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪ੍ਰਦੋਸ਼ ਕਾਲ ਸ਼ਾਮ ਦੇ 6 ਵਜੇ ਤੋਂ 7 ਵਜੇ ਦੇ ਵਿਚਕਾਰ ਇਹ ਸਮਾਂ ਪ੍ਰਦੋਸ਼ ਕਾਲ ਦਾ ਹੁੰਦਾ ਹੈ। ਇਸ ਸਮੇਂ ਵਿੱਚ ਤੁਸੀਂ ਉਪਾਅ ਜੋ ਵੀ ਕਰੋਗੇ, ਤੁਹਾਨੂੰ ਉਸ ਦਾ ਫਲ ਜ਼ਰੂਰ ਪ੍ਰਾਪਤ ਹੋਵੇਗਾ। ਦੂਸਰਾ, ਇਹ ਦੁਸਹਿਰੇ ਵਾਲਾ ਦਿਨ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦੌਰਾਨ ਦੇਵੀ ਊਰਜਾ ਘਰ ਵਿੱਚ ਪ੍ਰਵੇਸ਼ ਕਰਦੀ ਹੈ ਤੇ ਦੁੱਖਾਂ ਨੂੰ ਦੂਰ ਕਰਦੀ ਹੈ। ਸ਼ਾਮ 6 ਵਜੇ ਤੋਂ 7 ਵਜੇ ਦੇ ਵਿਚਕਾਰ ਤੁਸੀਂ ਇਹ 3 ਲੌਂਗ ਵਾਲੇ ਉਪਾਅ ਨੂੰ ਕਰ ਸਕਦੇ ਹੋ। ਪਰ ਕਈ ਲੋਕ ਸਵਾਲ ਕਰਦੇ ਹਨ, ਅਸੀਂ ਤਾਂ ਨੌਕਰੀ ਤੇ ਜਾਂਦੇ ਹਾਂ, ਡਿਊਟੀ ਤੇ ਜਾਂਦੇ ਹਾਂ ਤੇ ਸਾਨੂੰ ਘਰ ਵਿੱਚ ਆਉਣ 'ਚ ਦੇਰੀ ਹੋ ਜਾਂਦੀ ਹੈ, ਤਾਂ ਅਸੀਂ ਕੀ ਕਰੀਏ? ਉਹਨਾਂ ਨੂੰ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਸ਼ਾਮ ਦੇ ਸਮੇਂ ਪ੍ਰਦੋਸ਼ ਕਾਲ ਵਿੱਚ ਇਹ ਉਪਾਅ ਕਰ ਰਹੇ ਹੋ ਅਤੇ ਤੁਹਾਨੂੰ 7 ਵਜੇ ਤੱਕ ਘਰ ਆਉਣ ਵਿੱਚ ਦੇਰੀ ਹੋ ਜਾਂਦੀ ਹੈ, ਤਾਂ ਤੁਸੀਂ ਇਸ ਨੂੰ 8 ਵਜੇ ਵੀ ਕਰ ਸਕਦੇ ਹੋ। ਜੇਕਰ ਥੋੜ੍ਹੀ ਜਿਹੀ ਦੇਰੀ ਹੋਰ ਹੁੰਦੀ ਹੈ ਤਾਂ 8 ਵਜੇ ਤੋਂ ਬਾਅਦ ਵੀ ਤੁਸੀਂ ਇਸ ਨੂੰ ਕਰ ਸਕਦੇ ਹੋ। ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ, ਤੁਸੀਂ ਇਸ ਨੂੰ ਸ਼ਾਮ ਦੇ ਸਮੇਂ ਕਦੋਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਪੈਸੇ ਦੀ ਤੰਗੀ ਨਾਲ ਪਰੇਸ਼ਾਨ ਹੋ, ਜੇਕਰ ਤੁਸੀਂ ਬਹੁਤ ਮਿਹਨਤ ਕਰਦੇ ਹੋ ਪਰ ਸਫਲਤਾ ਨਹੀਂ ਮਿਲਦੀ, ਜੇਕਰ ਤੁਹਾਡਾ ਵਪਾਰ ਜਾਂ ਨੌਕਰੀ ਵਿੱਚ ਅਸਫਲਤਾ ਤੁਹਾਨੂੰ ਮਿਲ ਰਹੀ ਹੈ, ਤਾਂ ਇਹ ਛੋਟਾ ਜਿਹਾ ਉਪਾਅ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਵੇਖੋ। ਚਲੋ ਜਾਣਦੇ ਹਾਂ ਇਸ ਵਿਸ਼ੇਸ਼ ਉਪਾਅ ਬਾਰੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ। ਇਸ ਦੁਸਹਿਰੇ ਵਾਲੇ ਦਿਨ ਇਹ 3 ਲੌਂਗ ਵਾਲਾ ਕੀਤਾ ਉਪਾਅ ਤੁਹਾਡੀ ਹਰ ਪ੍ਰਕਾਰ ਦੀ ਸਮੱਸਿਆ ਦੂਰ ਕਰ ਸਕਦਾ ਹੈ। ਤਾਂ ਚਲੋ ਉਸ ਉਪਾਅ ਦੀ ਆਪਾਂ ਗੱਲ ਕਰਦੇ ਹਾਂ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਬਣੇ ਰਹੋ। ਪਹਿਲਾ ਉਪਾਅ, ਇਸ ਉਪਾਅ ਲਈ ਤੁਹਾਨੂੰ 3 ਲੌਂਗ ਦੀ ਜ਼ਰੂਰਤ ਹੈ। ਅੱਜ ਰਾਤ ਨੂੰ 3 ਲੌਂਗ ਘਰ ਦੀ ਇਸ ਥਾਂ ਤੇ ਸੁੱਟ ਦਿਓ। ਧਨ ਦੀ ਕਮੀ ਤੁਹਾਡੇ ਜੀਵਨ ਤੋਂ ਦੂਰ ਹੋ ਜਾਵੇਗੀ ਤੇ ਵੱਡੇ ਤੋਂ ਵੱਡਾ ਨਜ਼ਰ ਦੋਸ਼ ਵੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗਾ। ਸਾਰੇ ਪਰਿਵਾਰ ਦੇ ਮੈਂਬਰਾਂ ਦੇ ਜੀਵਨ ਤੋਂ ਨਜ਼ਰ ਦੋਸ਼ ਦੂਰ ਹੋ ਜਾਵੇਗਾ। ਦੇਖੋ, ਲੌਂਗ ਪੂਜਾ ਪਾਠ ਵਿੱਚ ਵਰਤੀ ਜਾਂਦੀ ਹੈ, ਚਾਹੇ ਵੱਡੀ ਪੂਜਾ ਹੋਵੇ ਜਾਂ ਛੋਟੀ। ਮਾਤਾ ਦੁਰਗਾ, ਮਹਾਦੇਵ ਜਾਂ ਬਜਰੰਗਬਲੀ ਦੀ ਪੂਜਾ ਵਿੱਚ, ਕਿਸੇ ਤਰ੍ਹਾਂ ਦੀ ਵੀ ਪੂਜਾ ਹੋਵੇ, ਉਸ ਵਿੱਚ ਆਪਾਂ ਲੌਂਗ ਦੀ ਵਰਤੋਂ ਜ਼ਰੂਰ ਕਰਦੇ ਹਾਂ। ਲੌਂਗ ਨਜ਼ਰ ਦੋਸ਼ ਅਤੇ ਨਕਾਰਾਤਮਕ ਊਰਜਾ ਨੂੰ ਦੂਰ ਕਰਦੀ ਹੈ। ਲੌਂਗ ਦੇ ਉਪਾਅ ਦੇਵੀ ਦੇਵਤਿਆਂ ਨੂੰ ਜਲਦੀ ਪ੍ਰਸੰਨ ਕਰਦੇ ਹਨ ਅਤੇ ਜੀਵਨ ਦੇ ਕਸ਼ਟਾਂ ਨੂੰ ਦੂਰ ਕਰਦੇ ਹਨ। ਦੁਸਹਿਰੇ ਵਾਲੇ ਦਿਨ ਇਹ ਉਪਾਅ ਹੋਰ ਵੀ ਪ੍ਰਭਾਵਸ਼ਾਲੀ ਹੁੰਦਾ ਹੈ, ਕਿਉਂਕਿ ਇਹ ਦੇਵੀ ਨੂੰ ਤ੍ਰਿਪਤ ਕਰਦਾ ਹੈ ਅਤੇ ਇਹ ਤੁਹਾਡੇ ਘਰ ਵਿੱਚ ਸ਼ਾਂਤੀ ਲਿਆਉਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਜੀਵਨ ਦੇ ਕਸ਼ਟ ਜਲਦੀ ਦੂਰ ਹੋਣ, ਪੈਸਾ ਆਵੇ, ਅਤੇ ਉਹ ਟਿਕ ਜਾਵੇ, ਤਾਂ ਇਹ ਲੌਂਗ ਦਾ ਉਪਾਅ ਤੁਸੀਂ ਜ਼ਰੂਰ ਕਰੋ। ਜੋਤਿਸ਼ ਸ਼ਾਸਤਰ ਵਿੱਚ ਲੌਂਗ ਦੇ ਅਜਿਹੇ ਉਪਾਅ ਹਨ ਜਿਨ੍ਹਾਂ ਨਾਲ ਵਿਅਕਤੀ ਵੱਡੀਆਂ ਸਮੱਸਿਆਵਾਂ ਦਾ ਹੱਲ ਕੱਢ ਸਕਦਾ ਹੈ। ਸੱਚੀ ਸ਼ਰਧਾ ਤੇ ਵਿਸ਼ਵਾਸ ਨਾਲ ਕੀਤਾ ਗਿਆ ਕੋਈ ਵੀ ਉਪਾਅ ਸਫਲ ਹੁੰਦਾ ਹੈ। ਦੁਸਹਿਰੇ ਵਾਲੇ ਦਿਨ ਇਹ ਵਿਸ਼ਵਾਸ ਹੋਰ ਵੀ ਮਜ਼ਬੂਤ ਹੁੰਦਾ ਹੈ, ਕਿਉਂਕਿ ਦੇਵੀ ਦੀ ਕਿਰਪਾ ਨਾਲ ਉਪਾਅ ਦਾ ਪ੍ਰਭਾਵ ਵੱਧ ਜਾਂਦਾ ਹੈ। ਇੱਕ ਗੱਲ ਦਾ ਧਿਆਨ ਰੱਖਣਾ ਹੈ, ਜੋ ਤੁਸੀਂ ਲੌਂਗ ਲੈਣੇ ਹਨ ਉਹ ਬਿਲਕੁਲ ਸਹੀ ਹੋਣੇ ਚਾਹੀਦੇ ਹਨ, ਟੁੱਟੇ ਫੁੱਟੇ ਲੌਂਗ ਨਹੀਂ ਹੋਣੇ ਚਾਹੀਦੇ ਤੇ ਉਹਨਾਂ ਲੌਂਗਾਂ ਦੇ ਉੱਪਰ ਫੁੱਲ ਬਣਿਆ ਹੋਣਾ ਚਾਹੀਦਾ ਹੈ। ਉਹ ਲੌਂਗ ਖੰਡਿਤ ਨਹੀਂ ਹੋਣੇ ਚਾਹੀਦੇ। ਇਹ ਲੌਂਗ ਤੁਸੀਂ ਆਪਣੇ ਘਰ ਦੇ ਦੀਪਕ ਵਿੱਚ ਜਲਾਉਣੇ ਹਨ। ਤੁਸੀਂ ਆਪਣੇ ਘਰ ਦੇ ਦੀਪਕ ਵਿੱਚ ਤੇਲ ਪਾ ਲਓ ਜਾਂ ਤੁਸੀਂ ਦੇਸੀ ਘਿਓ ਪਾ ਸਕਦੇ ਹੋ। ਸ਼ੁੱਧ ਦੇਸੀ ਘਿਓ ਹੋਣਾ ਚਾਹੀਦਾ ਹੈ। ਜਦੋਂ ਤੁਸੀਂ ਦੀਪਕ ਵਿੱਚ 2 ਲੌਂਗ ਪਾ ਕੇ ਜਲਾਉਂਦੇ ਹੋ ਤਾਂ ਇਹ ਘਰ ਦੇ vastu ਦੋਸ਼ ਅਤੇ ਨਜ਼ਰ ਦੋਸ਼ ਨੂੰ ਦੂਰ ਕਰਦਾ ਹੈ। ਜੇਕਰ ਤੁਹਾਡੇ ਕੰਮ ਵਿੱਚ ਰੁਕਾਵਟਾਂ ਆ ਰਹੀਆਂ ਹਨ ਜਾਂ ਮਨੋਕਾਮਨਾ ਪੂਰੀਆਂ ਨਹੀਂ ਹੋ ਰਹੀਆਂ, ਤਾਂ ਇਹ ਉਪਾਅ ਜਲਦੀ ਤੁਹਾਨੂੰ ਫਲ ਪ੍ਰਾਪਤ ਦੇ ਕੇ ਜਾਵੇਗਾ। ਦੂਜਾ ਉਪਾਅ, ਇਹ ਉਪਾਅ ਦੇ ਵਿੱਚ ਤੁਸੀਂ 5 ਲੌਂਗ ਲੈਣੇ ਹਨ, ਉਹ ਵੀ ਫੁੱਲ ਵਾਲੇ ਉਸੇ ਤਰ੍ਹਾਂ ਹੋਣੇ ਚਾਹੀਦੇ ਹਨ, ਖੰਡਿਤ ਨਹੀਂ ਹੋਣੇ ਚਾਹੀਦੇ। ਤੇ ਨਾਲ ਹੀ ਤੁਸੀਂ ਇੱਕ ਕਪੂਰ ਦੀ ਟਿੱਕੀ ਲੈਣੀ ਹੈ। ਇੱਕ ਕਪੂਰ ਦੀ ਟਿੱਕੀ ਉਹਨਾਂ 5 ਲੌਂਗਾਂ ਨੂੰ ਮਿੱਟੀ ਦੇ ਦੀਪਕ ਵਿੱਚ ਪਾ ਕੇ ਰੱਖੋ ਤੇ ਉਸ ਦੇ ਵਿੱਚ ਕਪੂਰ ਰੱਖ ਕੇ ਉਸ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਸ਼ਾਮ ਦੇ ਸਮੇਂ ਜਲਾ ਦਿਓ। ਸੂਰਜ ਡੁੱਬਣ ਤੋਂ ਬਾਅਦ ਕਿਸੇ ਵੀ ਸਮੇਂ ਇਹ ਉਪਾਅ ਤੁਸੀਂ ਕਰ ਸਕਦੇ ਹੋ। ਇਹ ਉਪਾਅ ਨਾਲ ਮਾਤਾ ਲਕਸ਼ਮੀ ਦਾ ਵਾਸ ਤੁਹਾਡੇ ਘਰ ਵਿੱਚ ਹੁੰਦਾ ਹੈ, ਧਨ ਵਿੱਚ ਵਾਧਾ ਹੁੰਦਾ ਹੈ ਤੇ ਨਜ਼ਰ ਦੋਸ਼ ਪੂਰੀ ਤਰ੍ਹਾਂ ਦੂਰ ਹੋ ਜਾਂਦਾ ਹੈ। ਲੌਂਗ ਅਤੇ ਕਪੂਰ ਮਿਲ ਕੇ ਬਹੁਤ ਸ਼ਕਤੀਸ਼ਾਲੀ ਬਣ ਜਾਂਦੇ ਹਨ। ਮੁੱਖ ਦਰਵਾਜ਼ਾ ਘਰ ਦੀ ਸਕਾਰਾਤਮਕ ਅਤੇ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਦੁਆਰ ਹੁੰਦਾ ਹੈ। ਜਦੋਂ ਤੁਸੀਂ ਇੱਥੇ ਲੌਂਗ ਅਤੇ ਕਪੂਰ ਜਲਾਉਂਦੇ ਹੋ ਤਾਂ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਅਤੇ ਸਕਾਰਾਤਮਕ ਊਰਜਾ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਤਾਂ ਦੋਸਤੋ, ਇਹ ਦੋ ਉਪਾਅ ਤੁਹਾਨੂੰ ਇਸ ਦਿਨ ਜ਼ਰੂਰ ਕਰਨੇ ਹਨ, ਕਿਉਂਕਿ ਦੁਸਹਿਰੇ ਵਾਲਾ ਦਿਨ ਸਾਲ ਬਾਅਦ ਆਉਂਦਾ ਹੈ। ਇਸ ਦਿਨ ਮਾਤਾ ਲਕਸ਼ਮੀ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੀ ਹੈ। ਤੁਹਾਡੇ ਇਹ ਕੀਤੇ ਗਏ ਛੋਟੇ ਉਪਾਅ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹਨ। ਤੁਹਾਡਾ ਘਰ ਖੁਸ਼ੀਆਂ ਦੇ ਨਾਲ ਭਰ ਸਕਦਾ ਹੈ, ਤੁਹਾਡੀ ਗਰੀਬੀ ਦੂਰ ਹੋ ਸਕਦੀ ਹੈ, ਤੁਹਾਡੀ ਹਰ ਪ੍ਰਕਾਰ ਦੀ ਮਨੋਕਾਮਨਾ ਪੂਰੀ ਹੋ ਸਕਦੀ ਹੈ। ਤੇ ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਮਾਤਾ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇਗੀ ਤੇ ਖੁਸ਼ੀਆਂ ਦੇ ਨਾਲ ਤੁਸੀਂ ਖੇਡੋਗੇ।
ਤਾਂ ਦੋਸਤੋ, ਇਹ ਸਾਰੀ ਜਾਣਕਾਰੀ ਜਨਤਕ ਹਿੱਤ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਾਰਮਿਕ ਉਪਾਅ ਆਪਣੀ ਸ਼ਰਧਾ ਤੇ ਵਿਸ਼ਵਾਸ ਤੇ ਅਜਮਾਓ। ਸਾਡੀ ਵੀਡੀਓ ਦਾ ਮਕਸਦ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਅਸੀਂ ਇਸ ਸੰਦਰਭ ਵਿੱਚ ਕਿਸੇ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਤਾਂ ਦੋਸਤੋ, ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੀ ਇਸ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ ਤੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਤਾਂ ਦੋਸਤੋ, ਅੱਜ ਦੀ ਜਾਣਕਾਰੀ ਇੰਨੀ ਹੀ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਆਪਣਾ ਖਿਆਲ ਰੱਖਣਾ ਦੋਸਤੋ। ਧੰਨਵਾਦ ਦੋਸਤੋ।